ਕੋਬਰੇ ਨਾਲ ਤਾਂ ਮੈਂ ਇੱਕ ਵਾਰੀ ਡਿਸਕਵਰੀ ਤੇ ਦੇਖ ਰਿਹਾ ਸੀ ਵੀ ਕੋਬਰੇ ਦੀ ਇੱਕ ਬੂੰਦ ਨਾਲ ਸੱਠ ਬੰਦੇ ਮਰ ਸਕਦੇ ਆ।
ਇੱਕ ਬੂੰਦ ਨਾਲ।
ਇੱਕ ਬੂੰਦ ਨਾਲ, ਇੰਨਾ ਜ਼ਹਿਰ ਸਟਰੋਂਗ ਹੈ ਉਹਦਾ। ਕੋਬਰਾ ਦੁਨੀਆ ਦੇ ਸਭ ਤੋਂ ਵੈਨਮਸ ਸੱਪਾਂ ਚੋਂ ਇੱਕ ਹੈ। ਤੇ ਫਿਰ ਇਹ ਨਸ਼ਾ ਕਿਵੇਂ ਹੁੰਦਾ ਹੋਊਗਾ ਜੇ ਬੂੰਦ ਨਾਲ ਬੰਦਾ ਮਰ ਜਾਂਦਾ? ਉਹਦੇ 'ਚ ਇਹ ਲਿਖਿਆ ਕਿ ਤੁਸੀਂ ਦੇਖੋ, ਇੰਡੀਅਨ ਐਕਸਪ੍ਰੈਸ ਦੀ ਵੀ ਇੱਕ ਰਿਪੋਰਟ ਪਈ ਹੈ ਆਨਲਾਈਨ, ਜਾ ਕੇ ਜੇ ਤੁਸੀਂ ਪੜ੍ਹੋ ਤਾਂ, ਕਿ ਜਿਹੜੇ ਬੰਦੇ ਨਸ਼ੇ ਦਾ ਸਿਖਰ ਕਰਨ ਲੱਗ ਜਾਂਦੇ, ਆਦੀ ਹੋ ਜਾਂਦੇ, ਮੰਨ ਲਓ ਜਿਹੜਾ ਬੰਦਾ ਰੋਜ਼ ਕੋਕੇਨ ਲੈ ਰਿਹਾ, ਕੋਕੇਨ ਉਹਦੇ ਸਰੀਰ 'ਚ ਅਸਰ ਕਰਨੋਂ ਹਟ ਜਾਂਦੀ, ਫਿਰ ਉਹ ਇਹੋ ਜਿਹੇ ਕਿਸੇ ਨਸ਼ੇ ਦਾ ਸਹਾਰਾ ਲੈਂਦੇ ਆ।
ਘੱਟ ਹੋ ਜਾਂਦਾ ਨਸ਼ਾ,
ਕਈ ਇੱਥੋਂ ਤੱਕ ਵੀ ਸੱਪ ਨੇ ਜਿਨ੍ਹਾਂ ਨੂੰ ਜਿਨ੍ਹਾਂ ਤੋਂ ਬਾਈਟ ਕਰਾਇਆ ਜਾਂਦਾ, ਉਹ ਘੱਟ ਵੈਨਮ ਵਾਲੇ ਸੱਪ ਹੁੰਦੇ ਆ।
ਜੀਭ ਤੇ ਬਾਈਟ ਕਰਾਇਆ ਜਾਂਦਾ।
ਜੀਭ ਤੇ?
ਹਾਂਜੀ, ਜੀਭ ਤੇ ਬਾਈਟ ਕਰਾਇਆ ਜਾਂਦਾ।
ਇਹ ਜਿਹੜਾ ਹੈ, ਇਹ ਇਹਦਾ ਜਿਹੜਾ ਜਿਹੜਾ ਕੱਢ ਲਿਆ ਜਾਂਦਾ ਡੰਗ ਮਾਰ।